ਇਸ ਲਈ ਚਲੋ ਸਪੋਰਟ ਕਰਿਓ, 500 ਕਰ ਦਿਓ ਸਬਸਕ੍ਰਾਈਬਰ ਮੇਰੇ ਵੀਰ, ਅੱਗੇ ਤੋਂ ਅੱਗੇ ਸ਼ੇਅਰ ਕਰਕੇ। ਗੁੜ ਬਣਾਉਣਾ ਤਾਂ ਸਿਖਾ ਦਾਂਗੇ ਤੁਹਾਨੂੰ। ਤੇ ਜਿੱਦਣ ਆਪਣੇ 1000 ਸਬਸਕ੍ਰਾਈਬਰ ਹੋ ਗਏ, ਟਰਾਈ ਕਰਿਓ ਕਿ ਸ਼ੇਅਰ ਕਰਕੇ ਮੇਰਾ ਵੀਰ ਸਪੋਰਟ ਕਰਿਓ ਕਿ ਬਾਜ਼ੀਆਂ ਤੋਂ ਆਪਣੇ ਪਹਿਲਾਂ ਹੀ ਹੋ ਜਾਣ, ਜਿੱਦਾਂ ਅਪ੍ਰੈਲ ਤੋਂ ਪਹਿਲਾਂ ਹੀ ਜੋ ਬਾਜ਼ੀਆਂ ਛੱਡਣੀਆਂ, ਤੁਹਾਨੂੰ ਬਾਜ਼ੀਆਂ ਤੋਂ ਪਹਿਲਾਂ ਹੀ ਪਾਣੀ ਬਣਾਉਣਾ ਸਿਖਾ ਦਾਂਗਾ ਮੈਂ। ਉਹ ਪਾਣੀ ਮੇਰਾ ਵੀਰ ਬਣਾ ਕੇ ਕਬੂਤਰਾਂ ਨੂੰ ਦਿਓ, ਬਾਜ਼ੀ ਛੱਡਣ ਲਈ ਜਿਹੜਾ ਯੂਜ਼ ਕਰੀਦਾ ਇਹ, ਉਹ ਵਾਲਾ ਪਾਣੀ ਬਣਾਉਣਾ ਸਿਖਾ ਦਾਂਗੇ ਤੁਹਾਨੂੰ। ਕਿੰਨੇ ਕੁ ਆਈਟਮਾਂ। ਜਿੱਦਣ ਆਪਣੇ 500 ਸਬਸਕ੍ਰਾਈਬਰ ਹੋ ਗਏ ਨਾ ਮੇਰੇ ਵੀਰ, ਉਦਣ ਅਸੀਂ ਤੁਹਾਨੂੰ ਦੱਸਾਂਗੇ ਜਿਹੜਾ ਕਬੂਤਰਾਂ ਨੂੰ ਗੁੜ ਲਾਈਦਾ, ਉਹ ਕਬੂਤਰ ਉਡਾਣ ਤੋਂ ਪਹਿਲਾਂ ਜਿਹੜਾ ਗੁੜ ਦੇਈਦਾ, ਉਹ ਦੱਸਾਂਗੇ ਤੁਹਾਨੂੰ ਕਿੱਦਾਂ ਬਣਾਈਦਾ ਹੈ, ਜਾਂ ਜਿਹੜਾ ਇੱਕ ਬਣਿਆ ਬਣਾਇਆ ਵੀ ਆਂਦਾ ਹੈ, ਉਹ ਦੱਸਾਂਗੇ ਪਾਊਡਰ ਦੀ। ਬਾਕੀ ਜਿਹੜੇ ਮੇਰੇ ਵੀਰਾਂ ਨੇ ਪਿਛਲੀ ਵੀਡੀਓ ਨਹੀਂ ਦੇਖੀ, ਉਹ ਵੀ ਜਾ ਕੇ ਦੇਖਿਓ। ਇਸ ਤੋਂ ਪਿਛਲੀ, ਉਸ ਤੋਂ ਪਹਿਲਾਂ ਵੀ ਪਾਈਆਂ ਸੱਤ ਅੱਠ ਵੀਡੀਓ, ਪਾਰਟ ਪਾਏ ਆ ਕੱਲੀ ਕੱਲੀ ਮੈਡੀਸਿਨ ਤੇ, ਉਹ ਵੀ ਮੇਰਾ ਵੀਰ ਜਾ ਕੇ ਇੱਕ ਵਾਰੀ ਚੈੱਕ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਬਾਬਿਓ ਕੀ ਹਾਲ ਚਾਲ? ਚੜ੍ਹਦੀ ਕਲਾ ਜੋ ਸਾਰੇ? ਕਿੱਦਾਂ ਜਾਨਵਰ ਪੰਛੀ ਠੀਕ ਹੈ ਸਾਰੇ ਵੀਰਾਂ ਦੇ? ਤੇ ਬਾਬਿਓ ਮੈਸੇਜ ਆਂਦੇ ਪਏ ਬੜੇ ਗਰੁੱਪ 'ਚ ਵੀ, WhatsApp ਤੇ ਵੀ ਤੇ YouTube ਤੇ ਵੀ ਕਮੈਂਟ ਆਇਆ ਸੀ। ਕੱਲ੍ਹ ਵਾਲੀ ਵੀਡੀਓ ਤੇ ਵੀ ਆਇਆ ਜਿਹੜੀ ਕੱਲ੍ਹ ਪਾਈ ਟੈਟਰਾਮਾਈਸਿਨ ਪਾਊਡਰ ਦੀ, ਤੇ ਪਹਿਲਾਂ ਵੀ ਇੱਕ ਦੋ ਵੀਡੀਓ ਤੇ ਆਈ ਕਿ ਭਾਜੀ ਪੋਟ ਜਾਮ ਹੋ ਗਈ ਕਬੂਤਰਾਂ ਦੀ ਤੇ ਕਬੂਤਰ ਦਾਣੇ ਗਲੱਛਦੇ ਆ। ਜ਼ਿਆਦਾ ਆਈ ਕਿ ਭਾਈ ਕਬੂਤਰ ਦਾਣੇ ਗਲੱਛਦੇ ਪਏ ਆ, ਕੋਈ ਇਲਾਜ ਦੱਸੋ। ਤੇ ਜਿੱਦਾਂ ਅਸੀਂ ਕੱਲ੍ਹ ਵੀਡੀਓ ਪਾਈ ਏ ਪਿਛਲੀ, ਇਸ ਤੋਂ ਵੀਡੀਓ ਟੈਟਰਾਮਾਈਸਿਨ ਦੀ, ਉਹ ਇਸੇ ਬੇਸ ਤੇ ਹੀ ਏ, ਉਹਨੂੰ ਜਾ ਕੇ ਦੇਖ ਲਿਓ ਤੁਸੀਂ ਮੇਰੇ ਵੀਰ। ਤੇ ਬਾਕੀ ਮੈਂ ਇਲਾਜ ਦੱਸ ਦੇਣਾ ਇਹਦਾ ਵੀ। ਪਹਿਲਾਂ ਤੁਸੀਂ ਜਦੋਂ ਦਾਣੇ ਲੈਣ ਜਾਂਦੇ ਨਾ, ਦਾਣੇ ਲੈ ਕੇ ਆਉਂਦੇ ਦੁਕਾਨ ਕਿਸੇ ਤੋਂ, ਤੇ ਉਹਨੂੰ ਜਿੱਦਾਂ ਸਰ੍ਹੋਂ ਲਿਆਂਦੀ ਏ, ਬਾਜਰਾ ਜਾਂ ਕੋਈ ਦਾਲ ਦੂਲ ਲੈ ਕੇ ਆਉਂਦੇ ਤੁਸੀਂ, ਕਣਕ ਤੇ ਚਲੋ ਘਰੋਂ ਮਿਲ ਹੀ ਜਾਂਦੀ ਏ, ਤੇ ਉਹਨੂੰ ਪਹਿਲਾਂ ਲਿਆ ਕੇ ਮੇਰਾ ਵੀਰ ਧੋ ਲਿਆ ਕਰੋ ਇੱਕ ਵਾਰੀ। ਧੋ ਕੇ ਉਹਨੂੰ, ਜੇ ਧੁੱਪ ਚੜ੍ਹਦੀ ਪਈ ਆ ਦਿਨਾਂ 'ਚ, ਧੁੱਪ ਤੇ ਚੱਲ ਨਹੀਂ ਚੜ੍ਹਦੀ ਪਈ ਏ, ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਨਾ, ਹਵਾ ਲਵਾ ਕੇ, ਧੋ ਕੇ ਤੇ ਫੇਰ ਪਾਇਆ ਕਰੋ ਕਬੂਤਰਾਂ ਨੂੰ, ਕਿਉਂਕਿ ਉਹਨਾਂ ਨੇ ਸਟੋਰ ਕੀਤੀ ਹੁੰਦੀ, ਉਹ ਦਾਣੇ ਸਟੋਰ ਕੀਤੇ ਹੁੰਦੇ ਸਟੋਰ ਵਾਲਿਆਂ ਨੇ, ਤੇ ਦਵਾਈ ਲੱਗੀ ਹੁੰਦੀ ਉਹਨਾਂ ਨੂੰ, ਪਾਊਡਰ ਜਿਹਾ ਲੱਗਾ ਹੁੰਦਾ, ਜਿਹਦੇ ਕਰਕੇ ਇੱਕ ਤੇ ਕਬੂਤਰ ਜੋ ਦਵਾਈ ਲੱਗੀ ਹੁੰਦੀ ਇਕੱਠੇ ਹੋ ਕੇ ਬਹਿ ਜਾਂਦੇ ਆ। ਤੁਸੀਂ ਦੇਖਿਆ ਹੋਣਾ, ਇਕੱਠੇ ਹੋ ਕੇ ਬਹਿ ਜਾਂਦੇ ਆ ਧੂਣ ਅੰਦਰ ਨੂੰ ਵਾੜ ਕੇ। ਤੇ ਦੂਜਾ ਗਲੱਛਦੇ ਦਾਣੇ, ਢਿੱਲਾ ਜਿਹਾ ਹੋ ਜਾਂਦਾ, ਲਿਵਰ 'ਚ ਇਨਫੈਕਸ਼ਨ ਹੋ ਜਾਂਦੀ ਉਹਨਾਂ ਦੇ, ਉਹਦੇ ਕਰਕੇ ਵੀ। ਤਾਂ ਕਰਕੇ ਜਦੋਂ ਦਾਣੇ ਲਿਆਨੇ ਤੁਸੀਂ, ਉਦੋਂ ਦਾਣੇ ਇੱਕ ਵਾਰੀ ਧੋ ਲਿਆ ਕਰੋ ਪਹਿਲਾਂ, ਫੇਰ ਪਾਇਆ ਕਰੋ ਕਬੂਤਰਾਂ ਨੂੰ। ਤੇ ਦੂਜਾ ਇਹਦਾ ਟਰੀਟਮੈਂਟ ਕੱਲ੍ਹ ਵਾਲੀ ਵੀਡੀਓ ਦੱਸਿਆ ਹੀ ਹੈ ਉੱਦਾਂ, ਟੈਟਰਾਮਾਈਸਿਨ ਦਾ ਪਾਊਡਰ ਕਿੱਦਾਂ ਯੂਜ਼ ਕਰਨਾ, ਉਹ ਕੱਲ੍ਹ ਵਾਲੀ ਵੀਡੀਓ ਵਿੱਚ ਦੇਖ ਲਿਓ ਤੁਸੀਂ। ਤੇ ਬਾਕੀ ਡਾਇਰੈਕਟ ਵੀ ਯੂਜ਼ ਕਰ ਲਿਓ, ਜੇ ਇੱਕ ਅੱਧਾ ਕਬੂਤਰ ਗਲੱਛਦਾ ਏ تے اوہنوں ڈائریکٹ یوز کر دیو، اک چونڈی دے کے سدھی ڈائریکٹ اوہدے منہ چ تے پچھوں تھوڑا جیہا پانی دے دیو۔ تے جے سارے کبوتراں نوں پانا فیر 3-4 دن پایو، کورس کر لیو پورا، 3-4 دن پایو کبوتراں نوں، جداں ادھا چمچہ 1 لیٹر چ۔ کل والی ویڈیو چ پوری ڈیٹیل چ دسیا اے، کیونکہ اوہ کلی ہے ای اس ٹاپک تے ای، لیور اتے ای، کہ جے کبوتر لیور چ انفیکشن اے تے کبوتر بیمار ہونا ای ہونا اے۔ کل والی ویڈیو دیکھ لیو جیہڑے میرے ویراں نے نہیں دیکھی، تے اپنا چینل وی کر لیو سبسکرائب۔ اگے ہور ودھیا ویڈیو لے کے آواں گے تہاڈے لئی، بازی ریگارڈنگ وی سب کجھ دساں گے، گڑ کداں بنائی دا اوہ وی دساں گے۔ تے دانے دھو کے پایا کرو میرے ویر، کنک تے چلو اپنے گھر دی ہوندی اے۔ 3 کو دن the course کرو، 3 کو دن دیو کبوتراں نوں، جیہڑے گلچدے آ ساریاں نوں وی دے سکدے۔ ایہدے وچ تسیں بروٹون وی پا سکدے او۔ ایہدے توں پچھے میرے خیال نال ست اٹھ ویڈیو پا تیاں میڈیسن تے، کلی کلی تے، کیہڑی میڈیسن کیہڑے کم آندی اے۔ میرے جیہڑے ویراں نے نہیں دیکھی، اوہ جا کے اک واری ساریاں ویڈیو دیکھ لیو۔ کبوتر بیمار نہیں ہون گے، تہانوں ساری نالج ہو جوگی کہ کیہڑی دوائی کیہڑے علاج لئی اے، کیہڑی بیماری لئی اے، کداں علاج کرنا اوہدا، کنی کوانٹٹی چ دینی اے، سب کجھ ڈیٹیل چ دسیا پچھلیاں ویڈیو چ۔ جیہڑے میرے ویراں نہیں دیکھیاں، اوہ جا کے ویڈیو دیکھ لیو۔ تے باقی ایہہ ٹریٹمنٹ کر کے 3 کو دن تے فیر کمنٹ کر کے دسیو، کیونکہ یوٹیوب تے وی آندے سی واہوا میسج، تے میرے خیال نال دانیاں نوں دوائی لگی ہونی اے، تاں کر کے بہت ویراں دے آندے سی گروپ چ وی، واٹس ایپ تے وی، کہ بھائی کبوتر دانے گلچدے پئے، کوئی علاج دسیو۔ اس کر کے میں سپیشل ویڈیو ایتھے پانا، اوداں تے کل پائی اے ٹریٹمنٹ دی، مائسین پاؤڈر دی۔ باقی جیہڑے میرے ویراں نے پچھلی ویڈیو نہیں دیکھی، اوہ وی جا کے دیکھیو۔ اس توں پچھلی، اس توں پہلاں وی پائیاں ست اٹھ ویڈیو، پارٹ پائے آ کلی کلی میڈیسن تے، اوہ وی میرا ویر جا کے اک واری چیک کریو۔ بیماریاں دی تہانوں نالج ہو جاؤگی، کیہڑی دوائی کیہڑے کم آندی اے، سب کجھ، کنی کوانٹٹی اوہدی پانی اے، کنے کو دن the course ہوندا اے، کنے کو دن پانی اے ہفتے چ، کداں دینی، ڈائریکٹ دے سکدے آں کبوتر نوں کہ نہیں دے سکدے، سب کجھ دسیا اے۔ باقی میرا ویر اپنا چینل کر لو سبسکرائب، ہور ودھیا ویڈیو لے کے آواں گے تہاڈے لئی۔ تے بابے دی مہر نال چینل تے ودھیا گروتھ ہوئی جاندی اے، سبسکرائبر ودھی جاندے آ۔ جدن اپنے 500 سبسکرائبر ہو گئے نا میرے ویر، اودن اسیں تہانوں دساں گے جیہڑا کبوتراں نوں گڑ لائی دا، کبوتر اڈان توں پہلاں جیہڑا گڑ دئی دا، اوہ دساں گے تہانوں کداں بنائی دا اے، یا جیہڑا اک بنیا بنایا وی آندا اے، اوہ دساں گے۔ گڑ دے کے کبوتر کھل جاندا اے، کیوں اڈار توں پہلاں نا گڑ دینا کبوتراں نوں بہت ضروری اے۔ اوہدے نال کبوتر کھل جاندا اے اندروں، کیونکہ پورا سال بیٹھا ہوندا کبوتر تے جڑیا ہوندا اندروں، اوہدے نال تھوڑا اندر کھل جاندا اوہدا تے اڈدا فیر۔ اس لئی چلو سپورٹ کریو، 500 کر دیو سبسکرائبر میرے ویر، اگے توں اگے شیئر کر کے۔ گڑ بنانا تاں سکھا داں گے تہانوں۔ تے جدن اپنے 1000 سبسکرائبر ہو گئے، ਟਰਾਈ ਕਰਿਓ ਕਿ ਸ਼ੇਅਰ ਕਰ ਕੇ ਮੇਰਾ ਵੀਰ ਸਪੋਰਟ ਕਰਿਓ ਕਿ ਬਾਜ਼ੀਆਂ ਤੋਂ ਆਪਣੇ ਪਹਿਲਾਂ ਹੀ ਹੋ ਜਾਣ, ਜਿੱਦਾਂ ਅਪ੍ਰੈਲ ਤੋਂ ਪਹਿਲਾਂ ਹੀ ਜੋ ਬਾਜ਼ੀਆਂ ਛੱਡਣੀਆਂ, ਤੁਹਾਨੂੰ ਬਾਜ਼ੀਆਂ ਤੋਂ ਪਹਿਲਾਂ ਹੀ ਪਾਣੀ ਬਣਾਉਣਾ ਸਿਖਾ ਦਾਂਗਾ ਮੈਂ। ਉਹ ਪਾਣੀ ਮੇਰਾ ਵੀਰ ਬਣਾ ਕੇ ਕਬੂਤਰਾਂ ਨੂੰ ਦਿਓ, ਬਾਜ਼ੀ ਛੱਡਣ ਲਈ ਜਿਹੜਾ ਯੂਜ਼ ਕਰੀਦਾ ਇਹ, ਉਹ ਵਾਲਾ ਪਾਣੀ ਬਣਾਉਣਾ ਸਿਖਾ ਦਾਂਗੇ ਤੁਹਾਨੂੰ। ਕਿੰਨੇ ਕੁ ਆਈਟਮਾਂ, ਤਿੰਨ ਚਾਰ ਤਰ੍ਹਾਂ ਦਾ ਪਾਣੀ ਦਿੰਦੇ ਆਂ ਜੀ। ਤੇ اک ਕੱਲੇ ਆਲੂ ਬੁਖਾਰੇ ਤੇ ਵੀ ਸਾਂਭ ਸਕਦੇ ਆ, ਉਹ ਵੀ ਦੱਸਾਂਗੇ। ਜਿੱਦਣ 1000 ਸਬਸਕ੍ਰਾਈਬਰ ਹੋ ਗਏ, ਆਲੂ ਬੁਖਾਰੇ ਦਾ ਵੀ ਦੱਸਾਂਗੇ ਖੇਡ ਕਿੱਦਾਂ ਲਾਈ ਦੀ ਏ, ਕਦੋਂ ਕਦੋਂ ਲਾਈ ਦਾ, ਉਹ ਸਭ ਕੁਝ ਦੱਸਾਂਗੇ ਪੂਰੀ ਡਿਟੇਲ 'ਚ ਤੁਹਾਨੂੰ। ਬਾਜੀ ਛੱਡਾਂਗੇ ਵੀ, ਪਿੱਛੇ ਵੀ ਵੀਡੀਓ ਪਾਈ ਮੈਂ ਕਿ 15 ਦਿਨਾਂ 'ਚ ਤੁਹਾਨੂੰ ਬਾਜੀ ਛੱਡਣੀ ਸਿਖਾ ਦਾਂਗੇ। ਚਲੋ ਅੱਗੋਂ ਕਿਸਮਤ ਏ, ਆਪਣੇ ਕਬੂਤਰ ਦੀ ਨਸਲ ਏ ਤੇ ਆਪਣੀ ਕਿਸਮਤ ਏ, ਬਾਜੀ ਜਿੱਤਦੇ ਹਾਰਦੇ ਉਹ ਗੱਲ ਵੱਖਰੀ ਏ। ਮੇਰਾ ਵੀਰ, ਬਾਜੀ ਛੱਡਣੀ ਤੁਹਾਨੂੰ 15 ਕੁ ਦਿਨਾਂ 'ਚ ਸਿਖਾ ਦਾਂਗੇ। ਉਹਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਛੇਤੀ ਛੇਤੀ 500 ਸਬਸਕ੍ਰਾਈਬਰ ਕਰਾ ਦਿਓ, ਗੁੜ ਬਣਾਉਣਾ ਸਿਖਾ ਦਿਆਂਗੇ ਤੁਹਾਨੂੰ। ਤੇ ਬਾਕੀ ਜਿੱਦਣ 1000 ਹੋ ਜਾਣਗੇ ਤੇ ਉੱਦਣ ਪਾਣੀ ਬਣਾਉਣਾ ਸਿਖਾ ਦਾਂਗੇ ਤੁਹਾਨੂੰ, ਤੇ ਜਿਹੜਾ ਬਾਜੀ ਛੱਡ ਸਕੋਗੇ ਤੁਸੀਂ ਵਧੀਆ ਆਪਣੇ ਸਿਰ ਤੇ ਮਤਲਬ ਕਿ। ਤੇ ਬਾਕੀ 15 ਕੁ ਦਿਨਾਂ 'ਚ ਤੁਹਾਨੂੰ ਸਿਖਾ ਦਾਂਗੇ। ਜੇ ਕਿ ਮੇਰੇ ਵੀਰ ਨੂੰ ਚਾਹੀਦੀ ਆਲੂ ਬੁਖਾਰੇ ਵਾਲੀ ਖੇਡ, ਉਹ ਵੀ ਸਿਖਾ ਦਾਂਗੇ, ਕਦੋਂ ਲੱਗਦਾ ਏ, ਕਿੰਨਾ ਕੁ ਲੱਗਦਾ, ਉਹ ਕਿਹੜੇ ਹਿਸਾਬ ਨਾਲ ਦੇਈਦਾ, ਕਿੰਨੇ ਕੁ ਪਾਣੀ 'ਚ ਪਾਈਦਾ, ਅਸੀਂ ਸਭ ਕੁਝ ਦੱਸਾਂਗਾ ਮੈਂ ਪੂਰੀ ਡਿਟੇਲ 'ਚ। ਜੇ 1000 ਸਬਸਕ੍ਰਾਈਬਰ ਹੋ ਗਏ, ਬਾਬੇ ਦੀ ਮਿਹਰ ਨਾਲ ਛੇਤੀ ਕਰਾ ਦਿਓ, ਸਪੋਰਟ ਕਰਕੇ, ਅੱਗੇ ਤੋਂ ਅੱਗੇ ਸ਼ੇਅਰ ਕਰਕੇ ਮੇਰੇ ਵੀਰ, ਸਭ ਕੁਝ ਸਿਖਾ ਦਾਂਗਾ ਤੁਹਾਨੂੰ ਮੈਂ। ਚਲੋ, ਜੇ ਕੋਈ ਹੋਰ ਕਿਸੇ ਕਮੀ ਪੇਸ਼ੀ ਹੋਈ ਤੇ ਮੇਰਾ ਵੀਰ ਕਮੈਂਟ ਕਰ ਦਿਓ, ਵੀਡੀਓ ਬਣਾ ਕੇ ਪਾ ਦਾਂਗਾ। ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਕਮੈਂਟ ਕਰਕੇ ਦੱਸ ਦਿਓ ਕਿਹੜੀ ਚੀਜ਼ ਦੀ ਕਮੀ ਪੇਸ਼ੀ ਰਹਿ ਗਈ ਜਾਂ ਕੋਈ ਇਲਾਜ ਹੋਰ। ਵੈਸੇ ਤੇ ਸਾਰੀਆਂ ਵੀਡੀਓ ਪਾਈਆਂ ਆ ਮੈਂ ਪਿੱਛੇ, ਚੈੱਕ ਕਰ ਲਿਓ ਇੱਕ ਵਾਰੀ ਤੁਸੀਂ ਜਾ ਕੇ ਮੇਰਾ ਵੀਰ, ਕੱਲੀ ਕੱਲੀ ਦਵਾਈ ਤੇ ਪਾਈ ਏ ਉੱਦਾਂ ਵੀਡੀਓ। ਚਲੋ ਮਿਲਦੇ ਆਂ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ। ਓਕੇ ਜੀ।